ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਰੂਪ ਖਾਲਸਾ ਜੀਓ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਕੁਛ ਤੇਰਾ ਭਾਣਾ। ਅੱਜ ਇੱਕ ਹੋਰ ਲਹਿਰ ਚੱਲ ਰਹੀ ਹੈ ਪੰਜਾਬ ਵਿੱਚ। ਪਿੰਡਾਂ ਵਿੱਚ ਕਈ ਕਈ ਗੁਰਦੁਆਰੇ ਨੇ, ਬਹੁਤੇ ਗੁਰਦੁਆਰਿਆਂ ਵਿੱਚ ਬੀਬੀਆਂ ਦੇ ਜਥੇ ਜਾ ਕੇ ਚੌਪਹਿਰੇ ਦੇ ਨਾਂ 'ਤੇ ਜਾਂ ਸੁਖਮਨੀ ਸਾਹਿਬ ਦੇ ਨਾਂ 'ਤੇ ਪਾਠ ਕਰਦੀਆਂ ਨੇ। ਜਿਹੜਾ ਪਾਠ ਕਰਨ ਦਾ ਤਰੀਕਾ ਬਿਲਕੁਲ ਸੌ ਪਰਸੈਂਟ ਮਨਮਤ ਹੈ, ਪਰ ਬੀਬੀਆਂ ਨਹੀਂ ਮੰਨਦੀਆਂ। ਇੱਕ ਪੰਕਤੀ, ਪਹਿਲੀ ਪੰਕਤੀ ਸਪੀਕਰ ਵਾਲੀ ਬੀਬੀ ਪੜ੍ਹਦੀ ਹੈ, ਦੂਜੀ ਪੰਕਤੀ ਦੂਜੀਆਂ ਬੀਬੀ ਪੜ੍ਹਦੀਆਂ ਹਨ, ਤੀਜੀ ਪੰਕਤੀ ਫਿਰ ਸਪੀਕਰ ਵਾਲੀ ਪੜ੍ਹਦੀ ਹੈ, ਚੌਥੀ ਪੰਕਤੀ ਹੋਰ ਸੰਗਤ ਪੜ੍ਹਦੀ ਹੈ। ਇਸ ਤਰ੍ਹਾਂ ਸਾਰਾ ਪਾਠ ਪੰਕਤੀਆਂ ਛੱਡ ਛੱਡ ਕੇ। ਇਹ ਤਾਂ ਖੰਡਿਤ ਪਾਠ ਹੋ ਗਿਆ। ਜੇ ਸੌ ਮੈਂਬਰ ਬੈਠਾ ਤਾਂ ਸਾਰਿਆਂ ਨੇ ਇੱਕ ਪਾਠ ਕੀਤਾ, ਕਿਸੇ ਨੇ ਪੂਰਾ ਪਾਠ ਨਹੀਂ ਕੀਤਾ, ਪੰਕਤੀਆਂ ਛੱਡ ਛੱਡ ਕੇ ਕੀਤਾ, ਸਪੀਕਰ ਵਾਲੀ ਨੇ ਵੀ, ਦੂਜਿਆਂ ਨੇ ਵੀ। ਇਹ ਮਰਿਆਦਾ ਕਿੱਥੋਂ ਆ ਗਈ? ਕਿਹਨੇ ਸਿਖਾਈ ਮਰਿਆਦਾ? ਗੁਰੂ ਸਾਹਿਬਾਂ ਨੇ ਤਾਂ ਸਿਖਾਈ ਨਹੀਂ, ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵਾ, ਦਸਵੇਂ ਪਾਤਸ਼ਾਹ ਦੀ ਬਾਣੀ ਵਿੱਚ ਕੋਈ ਪੰਕਤੀ ਨਹੀਂ ਹੈਗੀ, ਭਾਈ ਗੁਰਦਾਸ ਜੀ ਦੀ ਬਾਣੀ ਵਿੱਚ ਕੋਈ ਪੰਕਤੀ ਨਹੀਂ ਹੈਗੀ, ਰਹਿਤਨਾਮਿਆਂ ਵਿੱਚ, ਹੁਕਮਨਾਮਿਆਂ ਵਿੱਚ ਕਿਤੇ ਵੀ ਇਹ ਮਰਿਆਦਾ ਦਾ ਜ਼ਿਕਰ ਨਹੀਂ ਹੈ ਵੀ ਇਸ ਤਰ੍ਹਾਂ ਪੰਕਤੀਆਂ ਛੱਡ ਛੱਡ ਕੇ ਪਾਠ ਕੀਤਾ ਜਾ ਸਕਦਾ ਹੈ। ਪਰ ਹੋ ਰਿਹਾ, ਮੰਨਦੀਆਂ ਨਹੀਂ। ਜਿਹੜੀ ਪੰਕਤੀ ਸਪੀਕਰ ਵਾਲੀ ਬੀਬੀ ਨੇ ਪੜ੍ਹੀ ਆ, ਉਹੀ ਪੰਕਤੀ ਦੂਜੀਆਂ ਸੰਗਤਾਂ ਪੜ੍ਹਨ, ਫੇਰ ਤਾਂ ਅਸੀਂ ਠੀਕ ਮੰਨਾਂਗੇ ਵੀ ਹਾਂ ਸਾਰਾ ਪਾਠ ਕੀਤਾ। ਰੀਸ ਕਰਦੀਆਂ ਨੇ ਨਾਨਕਸਰੀਆਂ ਦੇ ਜਿਹੜੇ ਪਾਠੀ ਅਖੰਡ ਪਾਠ ਦਾ ਭੋਗ ਪਾਉਂਦੇ ਨੇ, ਭੋਗ ਪਾਉਣ ਵੇਲੇ ਸ਼ਲੋਕ ਪੜ੍ਹਦੇ ਨੌਵੇਂ ਪਾਤਸ਼ਾਹ ਦੇ, ਇੱਕ ਪਾਠੀ ਇੱਕ ਪੰਕਤੀ ਪੜ੍ਹਦਾ, ਦੂਜੇ ਬੈਠੇ ਦੂਜੀ ਪੰਕਤੀ ਪੜ੍ਹਦੇ ਆ। ਉਹ ਤਾਂ ਪਾਠ ਹੀ ਇੱਕ ਹੁੰਦਾ ਵਾ, ਉਹਦੇ ਤਾਂ ਕੋਈ ਦੋਸ਼ ਨਹੀਂ ਹੈ।
ਇੱਥੇ ਪਾਠ ਸਾਰਿਆਂ ਨੇ ਇੱਕ ਕੀਤਾ, ਬਾਅਦ ਚ ਕਹਿੰਦੀਆਂ ਬੇਅੰਤ ਪਾਠਾਂ ਦੀ ਅਰਦਾਸ ਕਰਦੀਆਂ ਨੇ। ਇਹ ਸੌ ਪਰਸੈਂਟ ਮਨਮਤ ਆ, ਇਹਨੂੰ ਕੋਈ ਰੋਕਣ ਵਾਲਾ ਨਹੀਂ, ਰੋਕਦਾ ਨਹੀਂ। ਇਹ ਖੰਡਿਤ ਪਾਠ ਆ, ਜੇ ਪਾਠੀ ਵਿੱਚੋਂ ਪਾਠ ਛੱਡ ਕੇ ਕਰੇ ਤਾਂ ਰੌਲਾ ਪੈ ਜਾਂਦਾ, ਪਾਠ ਖੰਡਿਤ ਕਰਤਾ, ਮਰਿਆਦਾ ਭੰਗ ਕਰਤੀ, ਇਹਨਾਂ ਨੂੰ ਕੋਈ ਨਹੀਂ ਕਹਿੰਦਾ। ਜਿਹੜੀਆਂ ਬੀਬੀਆਂ ਵੀਹ ਵੀਹ ਸਾਲ ਤੋਂ ਇਸ ਤਰ੍ਹਾਂ ਪਾਠ ਕਰਦੀਆਂ, ਵੀਹ ਵੀਹ ਸਾਲ ਹੋ ਗਏ, ਪੰਦਰਾਂ ਪੰਦਰਾਂ ਸਾਲ ਹੋ ਗਏ ਇਸ ਤਰ੍ਹਾਂ ਪਾਠ ਕਰਦੀਆਂ, ਪੰਕਤੀਆਂ ਛੱਡ ਛੱਡ ਕੇ, ਉਹਨਾਂ ਨੂੰ ਲਿਆਵੋ, ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਖੜ੍ਹਾ ਕਰਕੇ ਉਹਨਾਂ ਨੂੰ ਪੁੱਛੋ ਬਈ ਤੁਹਾਨੂੰ ਕੋਈ ਫਾਇਦਾ ਹੋਇਆ ਇਸ ਪਾਠ ਦਾ? ਲੱਤਾਂ ਕੰਬਣ ਲੱਗ ਜਾਣਗੀਆਂ, ਕਿਸੇ ਨੂੰ ਕੋਈ ਫਾਇਦਾ ਨਹੀਂ ਹੋਇਆ। ਇੱਕ ਭਰਮ ਪੈ ਗਿਆ, ਭਰਮ ਵੀ ਜਦੋਂ ਅਸੀਂ ਇਹ ਸਰੀਰ ਛੱਡ ਕੇ ਦਰਗਾਹ 'ਚ ਜਾਵਾਂਗੇ ਤਾਂ ਉੱਥੇ ਸਾਨੂੰ ਫਾਇਦਾ ਹੋਵੇਗਾ। ਗੁਰਮਤਿ ਦਾ ਸਿਧਾਂਤ ਆ, ਪਹਿਲਾਂ ਇੱਥੇ ਫਾਇਦਾ ਹੋਵੇਗਾ ਸਿਮਰਨ ਦਾ। ਸਾਡਾ ਆਹ ਜੀਵਨ, ਸਰੀਰਕ ਜੀਵਨ ਆ ਜਿਹੜਾ ਹਲਤ ਜੀਵਨ, ਇੱਥੇ ਸੁਧਾਰ ਆਵੇਗਾ, ਸਾਡੇ ਦੁੱਖ ਘਟਣਗੇ, ਬਿਮਾਰੀਆਂ ਘਟਣਗੀਆਂ, ਵਿਕਾਰ ਘਟਣਗੇ। ਉਹ ਨਿਸ਼ਾਨੀ ਆ ਵੀ ਸਾਨੂੰ ਹੁਣ ਇਹਦਾ ਪਲਤ ਵਿੱਚ, ਪਰਲੋਕ ਵਿੱਚ ਵੀ ਫਾਇਦਾ ਹੋਵੇਗਾ। ਜੇ ਇੱਥੇ ਫਾਇਦਾ ਨਹੀਂ ਹੋਇਆ ਤਾਂ ਉੱਥੇ ਫਾਇਦਾ ਨਹੀਂ ਹੋਣਾ। ਇਹ ਤਾਂ ਗੁਰਮਤਿ ਦਾ ਸਿਧਾਂਤ ਹੈ। ਸੋ ਇਹ ਬਹੁਤ ਗਲਤ ਮਰਿਆਦਾ ਚੱਲ ਪਈ, ਚਲਾਈ ਆਹ ਗੁਰ ਇਕਬਾਲ ਨੇ ਚੌਪਹਿਰੇ ਦੇ ਨਾਂ ਤੇ। ਪਹਿਲਾਂ ਸੁਖਮਨੀ ਸਾਹਿਬ ਦੇ ਪਾਠ ਇਸ ਤਰ੍ਹਾਂ ਚੱਲਦੇ ਨੇ, ਬਹੁਤ ਹਰੇਕ ਪਿੰਡ ਵਿੱਚ ਕਈ ਕਈ ਗੁਰਦੁਆਰੇ ਆ, ਕਈ ਕਈ ਗੁਰਦੁਆਰਿਆਂ ਵਿੱਚ ਬੀਬੀਆਂ ਪਾਠ ਕਰਦੀਆਂ। ਬਹੁਤ ਗਲਤ ਗੱਲ ਹੋ ਰਹੀ ਆ, ਇਹਨਾਂ ਦਾ ਕਿਸੇ ਨੂੰ ਕੋਈ ਫਾਇਦਾ ਨਹੀਂ ਹੋਣਾ, ਪਿੰਡ ਨੂੰ ਫਾਇਦਾ ਨਹੀਂ ਹੋਣਾ, ਲੋਕਾਂ ਨੂੰ ਫਾਇਦਾ ਨਹੀਂ ਹੋਣਾ, ਸੁਣਨ ਵਾਲਿਆਂ ਨੂੰ ਫਾਇਦਾ ਨਹੀਂ, ਪੜ੍ਹਨ ਵਾਲਿਆਂ ਨੂੰ ਫਾਇਦਾ ਨਹੀਂ। ਇਹ ਤਾਂ ਪੜ੍ਹ ਪੜ੍ਹ ਗੱਡੀ ਲੱਦੀ ਤੋਂ ਵੀ ਮਾੜੀ ਗੱਲ ਹੋ ਜਾਣੀ ਆ, ਕਿਉਂਕਿ ਬਾਣੀ ਦਾ ਅਪਮਾਨ ਹੀ ਹੋ ਰਿਹਾ। ਇਹ ਨਰਕਾਂ ਨੂੰ ਜਾਣ ਵਾਲੀ ਗੱਲ ਵਾ ਬਾਣੀ ਦਾ ਅਪਮਾਨ ਕਰਨਾ। ਤੁਸੀਂ ਬਾਣੀ ਪੜ੍ਹਨੀ ਆ, ਪੜ੍ਹੋ, ਪਰ ਮਰਿਆਦਾ ਨੂੰ ਤਾਂ ਪਹਿਲਾਂ ਸਮਝੋ, ਕਿਉਂਕਿ ਗੁਰੂ ਸਾਹਿਬ ਨੇ ਮਰਿਆਦਾ ਸਭ ਤੋਂ ਉੱਪਰ ਰੱਖੀ ਆ। ਰਹਿਤ ਬਿਨਾਂ ਨਾ ਸਿੱਖ ਕਹਾਵੈ। ਉਹ ਤਾਂ ਸਿੱਖ ਮੰਨਣ ਨੂੰ ਤਿਆਰ ਨਹੀਂ ਹੈਗੇ ਜੇ ਰਹਿਤ ਮਰਿਆਦਾ ਨਹੀਂ ਹੈਗੀ। ਫਿਰ ਇਹ ਰਹਿਤ ਮਰਿਆਦਾ ਕਿੱਥੋਂ ਆ ਗਈ, ਕਿਹਨੇ ਸਿਖਾਤੀ?
ਸਭ ਪਖੰਡ ਚੱਲ ਰਿਹਾ, ਮਨਮਤ ਚੱਲ ਰਹੀ ਹੈ, ਕਰਮਕਾਂਡ ਹੋ ਰਿਹਾ। ਸੋ ਇਹਨਾਂ ਨੇ ਤਾਂ ਹਟਣਾ ਨਹੀਂ। ਮੈਂ ਇਹਨਾਂ ਵਾਸਤੇ ਵੀਡੀਓ ਵੀ ਨਹੀਂ ਬਣਾਈ, ਹੋਰ ਲੋਕਾਂ ਵਾਸਤੇ ਆ। ਹੋਰ ਜਿਹੜੇ ਇਸ ਕੰਮ ਤੋਂ ਬਚੇ ਹੋਏ ਨੇ ਉਹ ਨਾ ਇੱਧਰ ਨੂੰ ਮੂੰਹ ਕਰਿਓ। ਮੈਂ ਤਾਂ ਵੀਡੀਓ ਬਣਾਉਣ ਦਾ ਮਤਲਬ ਇਹ ਹੈ, ਇਸ ਪਾਸੇ ਨੂੰ ਨਾ ਜਾਓ। ਘਰੇ ਬੈਠ ਕੇ ਬਾਣੀ ਪੜ੍ਹੋ, ਪੌਣੇ ਦੋ ਘੰਟੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰੋ, ਪੌਣੇ ਦੋ ਘੰਟੇ ਲਾਓ, ਘੱਟ ਨਾ ਲਾਓ। ਜਪੁਜੀ ਸਾਹਿਬ ਦਾ ਪਾਠ ਕਰਨਾ ਵੀਹ ਇੱਕੀ ਮਿੰਟ ਲਾਓ ਘੱਟੋ ਘੱਟ। ਮੈਂ ਦਾਅਵਾ ਕਰਦਾ ਇਹ ਬਾਣੀ ਤੁਹਾਨੂੰ ਸੁਖਮਨੀ ਸਾਹਿਬ ਦਾ ਇੱਕ ਪਾਠ ਰੋਜ਼ ਕਰੋ ਲਗਾਤਾਰ, ਚਾਲੀ ਦਿਨ ਬਾਅਦ ਇਹ ਤੁਹਾਨੂੰ ਚਮਤਕਾਰ ਦਿਖਾਵੇਗੀ, ਤੁਹਾਨੂੰ ਕੋਈ ਵੱਡੀ ਖੁਸ਼ੀ ਮਿਲੇਗੀ, ਤੁਹਾਡਾ ਰੁਕਿਆ ਹੋਇਆ ਕੰਮ ਕੋਈ ਹੋ ਜਾਵੇਗਾ। ਬਾਣੀ ਵਿੱਚ ਬਹੁਤ ਤਾਕਤ ਹੈ। ਗੱਲ ਵਾ ਮਰਿਆਦਾ ਦੀ, ਗੱਲ ਵਾ ਗੁਰੂ ਸਾਹਿਬ ਨੇ ਸਪਸ਼ਟ ਆਖਿਆ, ਰਹਿਤ ਬਿਨਾਂ ਨਾ ਸਿੱਖ ਕਹਾਵੇ, ਰਹਿਤ ਬਿਨਾਂ ਦਰ ਚੋਟਾਂ ਖਾਵੇ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਮਰਿਆਦਾ ਦੇਖਣੀ ਆ। ਮਰਿਆਦਾ ਹੁੰਦੀ ਆ ਗੁਰੂ ਦੇ ਹੁਕਮ ਵਿੱਚ ਰਹਿਣਾ, ਮਰਿਆਦਾ ਵਿੱਚ ਰਹਿਣਾ ਹੁੰਦਾ ਹੈ। ਇਸ ਤਰ੍ਹਾਂ ਦਾ ਪਾਠ ਕਿਤੇ ਵੀ ਸਾਨੂੰ ਨਹੀਂ ਸਿਖਾਇਆ ਗਿਆ, ਪੰਕਤੀਆਂ ਛੱਡ ਛੱਡ ਕੇ ਕਰਨਾ। ਇਹ ਸੌ ਪਰਸੈਂਟ ਤੋਂ ਵੱਧ ਹੀ ਮਨ ਮਤ ਵਾ, ਕਰਮਕਾਂਡ ਵਾ, ਮਰਿਆਦਾ ਦੀ ਉਲੰਘਣਾ ਵਾ। ਇਹੋ ਜਿਹੇ ਕੰਮਾਂ ਤੋਂ ਬਚੋ ਜਿਨ੍ਹਾਂ ਤੋਂ ਬਚ ਹੁੰਦਾ। ਵੀਹ ਵੀਹ ਸਾਲ ਹੋ ਗਏ, ਕੋਈ ਉਹਨਾਂ ਨੂੰ ਫਾਇਦਾ ਨਹੀਂ ਹੋਇਆ, ਪਰ ਹੰਕਾਰ ਪਿੱਛੇ ਮੁੜਨ ਨਹੀਂ ਦਿੰਦਾ ਹੁਣ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਬਚੋ ਬਚੋ, ਇਹ ਨਰਕਾਂ ਨੂੰ ਜਾਣ ਵਾਲਾ ਰਾਹ ਹੈ, ਬਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।